ਸਾਰਿਆਂ ਦਾ ਤੁਹਾਡਾ ਬਹੁਤ-ਬਹੁਤ ਧੰਨਵਾਦ ਜੀ। ਜਿਵੇਂ ਡਾਕਟਰ ਦਲਜੀਤ ਸਿੰਘ ਚੀਮਾ ਸਾਹਿਬ ਨੇ, ਸਾਬਕਾ ਕੈਬਨਿਟ ਮਿਨਿਸਟਰ ਨੇ ਤੁਹਾਡੇ ਅੱਗੇ ਸਾਰੀ ਗੱਲ ਰੱਖੀ ਹੈ। ਤੁਹਾਨੂੰ ਯਾਦ ਹੋਣਾ, ਅੱਜ ਤੋਂ ਤਿੰਨ ਮਹੀਨੇ ਪਹਿਲਾਂ ਮੈਂ ਤੁਹਾਡੇ ਅੱਗੇ ਰੂਬਰੂ ਹੋਇਆ ਸਾਂ ਔਰ ਤੁਹਾਨੂੰ ਇਹ ਗੱਲ ਕਹੀ ਸੀ ਕਿ ਮੇਰੇ ਕੋਲ ਇੱਕ ਬੜੀ ਆਬਜੈਕਸ਼ਨੇਬਲ ਵੀਡੀਓ ਇੱਕ ਮਿਨਿਸਟਰ ਸਾਹਿਬ ਦੀ ਮੇਰੇ ਕੋਲ ਆਈ ਹੈ, ਜਿਹੜੀ ਮੈਂ ਕਿਸੇ ਹਾਲਾਤ 'ਚ ਵੀ ਜਨਤਕ ਨਹੀਂ ਕਰ ਸਕਦਾ ਸੀ। ਕਈ ਪ੍ਰੈਸ ਵਾਲੇ ਵੀਰਾਂ ਨੇ ਉਸ ਦਿਨ ਵੀ ਮੈਨੂੰ ਕਿਹਾ ਕਿ ਸਾਨੂੰ ਵੀਡੀਓ ਦੇ ਦਿਓ। ਮੈਂ ਵੀ ਆਪਦੀ ਜ਼ਿੰਮੇਵਾਰੀ ਸਮਝਦਾ ਔਰ ਇਹ ਜਿਹੀ ਵੀਡੀਓ ਪਬਲਿਕ ਡੋਮੇਨ 'ਚ ਆਵੇ, ਇਹ ਮੈਂ ਠੀਕ ਨਹੀਂ ਸਮਝਦਾ। ਔਰ ਇਸੇ ਲਈ ਤੁਹਾਨੂੰ ਯਾਦ ਹੋਊਗਾ ਕਿ ਤੁਹਾਡੇ ਸਾਹਮਣੇ ਲਾਈਵ ਪ੍ਰੋਗਰਾਮ 'ਚੋਂ ਮੈਂ ਚੀਫ ਮਿਨਿਸਟਰ ਸਾਹਿਬ ਨੂੰ ਅਪੀਲ ਵੀ ਕੀਤੀ, ਭਗਵੰਤ ਮਾਨ ਨੂੰ, ਕਿ ਮੈਂ ਇਹ ਆਬਜੈਕਸ਼ਨੇਬਲ ਵੀਡੀਓ ਜੋ ਮੇਰੇ ਕੋਲ ਆਈ ਹੈ, ਮੈਂ ਤੁਹਾਨੂੰ ਦੇਣਾ ਚਾਹੁੰਦਾ। ਮੈਂ ਚੀਫ ਮਿਨਿਸਟਰ ਦੇ ਘਰ ਫੋਨ ਵੀ ਕੀਤਾ, ਦੋ ਸੱਤ ਚਾਰ ਇੱਕ ਤਿੰਨ ਦੋ ਦੋ ਮੈਨੂੰ ਜੋ ਨੰਬਰ ਯਾਦ ਆਉਂਦਾ ਐਗਜ਼ੈਕਟਲੀ। ਜਿਹਨੇ ਫੋਨ ਚੁੱਕਿਆ, ਉਸ ਆਪਰੇਟਰ ਨੇ ਮੈਨੂੰ ਕਿਹਾ ਕਿ ਤੁਸੀਂ ਲਾਈਵ ਸੁਣਿਆ ਕਿ ਸੀਐਮ ਸਾਹਿਬ ਅੰਦਰ ਹੈ, ਅਸੀਂ ਗੱਲ ਕਰਾਉਂਦੇ ਆ। ਮਗਰ ਜਦ ਸੀਐਮ ਸਾਹਿਬ ਨੂੰ ਪੁੱਛਿਆ ਗਿਆ ਕਿ ਫੋਨ ਆਇਆ, ਅਖੀਰ 'ਚ ਉਹਨਾਂ ਨੇ ਜਵਾਬ ਦੇ ਦਿੱਤਾ ਕਿ ਨਹੀਂ, ਮੈਂ ਗੱਲ ਨਹੀਂ ਕਰਨਾ ਚਾਹੁੰਦਾ। ਆਪਰੇਟਰ ਮੈਨੂੰ ਕਹਿੰਦਾ ਸੀਐਮ ਸਾਹਿਬ ਹੈ ਨਹੀਂ। ਹੁਣ ਤੁਸੀਂ ਇਹ ਗੱਲ ਮੰਨ ਸਕਦੇ ਹੋ ਕਿ ਆਪਰੇਟਰ ਨੂੰ ਨਾ ਪਤਾ ਹੋਵੇ ਕਿ ਸੀਐਮ ਅੰਦਰ ਹੈ ਘਰ ਦੇ ਕਿ ਸੀਐਮ ਬਾਹਰ ਹੈ? ਆਪਰੇਟਰ ਨੂੰ ਪਤਾ ਸੀ, ਮਗਰ ਆਪਰੇਟਰ 'ਚ ਇੰਨੀ ਹਿੰਮਤ ਨਹੀਂ ਕਿ ਉਹ ਗੱਲ ਕਰਾ ਦਿੰਦਾ। ਮੇਰਾ ਮਕਸਦ ਕੀ ਸੀ? ਦੇਖੋ, ਕਿਸੇ ਦੀ ਬਦਨਾਮੀ ਕਰਨਾ ਮੇਰਾ ਕੰਮ ਨਹੀਂ। I do not want to embarrass anyone. ਹਾਂ, ਮਗਰ ਮੇਰੀ ਵੀ ਐਜ਼ ਅ ਨਾਗਰਿਕ ਜ਼ਿੰਮੇਵਾਰੀ ਬਣਦੀ ਹੈ, ਜੇ ਮੇਰੇ ਧਿਆਨ 'ਚ ਕੋਈ ਗੱਲ ਆਈ ਹੈ, ਮੈਂ ਸੀਐਮ ਸਾਹਿਬ ਦੇ ਧਿਆਨ 'ਚ ਲਿਆਵਾਂ, ਕਿਉਂਕਿ ਉਹਨਾਂ ਦੇ ਵੀ, ਜਿਸ ਮਿਨਿਸਟਰ ਤੇ ਇਲਜ਼ਾਮ ਲੱਗੇ, ਉਹਦੇ ਵੀ ਗਾਂਹ ਪਰਿਵਾਰ ਨੇ। ਮੈਂ ਉਹਨਾਂ ਦੇ ਬੱਚਿਆਂ ਨੂੰ, ਬੇਟੀਆਂ ਨੂੰ, ਕਿਸੇ ਨੂੰ ਐਮਬੈਰਸ ਨਹੀਂ ਕਰਨਾ ਚਾਹੁੰਦਾ, ਪਰਿਵਾਰ ਨੂੰ। ਔਰ ਮੈਂ ਚਾਹੁੰਦਾ ਸੀ ਕਿ ਸੀਐਮ ਸਾਹਿਬ ਇਸ ਵੀਡੀਓ ਨੂੰ, ਆਬਜੈਕਸ਼ਨੇਬਲ ਵੀਡੀਓ ਨੂੰ ਵੇਖਦਿਆਂ ਹੋਇਆ ਇਸ ਮਿਨਿਸਟਰ ਨੂੰ ਡਿਸਮਿਸ ਕਰਨ, ਉਸ ਪੀੜਤਾ ਦੀ ਗੱਲ ਸੁਣਨ ਔਰ ਕਾਰਵਾਈ ਕਰਨ। ਮਗਰ ਅਖੀਰ 'ਚ ਹੋਇਆ ਕੀ ਕਿ ਚੀਫ ਮਿਨਿਸਟਰ ਸਾਹਿਬ ਆਪ ਇਸ ਮੰਤਰੀ ਨਾਲ ਰਲ ਗਏ ਇੱਕ ਤਰੀਕੇ ਦੇ, ਕਿਉਂਕਿ ਸਾਡੀ ਜਿਹੜੀ ਓਪਨ ਡਿਮਾਂਡ ਸੀ ਕਿ ਭਾਈ ਇਹ ਵੀਡੀਓ ਤੁਸੀਂ ਲੈ ਲਓ ਤੇ ਕਾਰਵਾਈ ਕਰ ਲਓ, because we are can only bring it to the notice of the Chief Minister, ਕਿ ਜੇ ਸ਼ਾਇਦ ਉਹਨਾਂ ਦੇ ਨੋਟਿਸ 'ਚ ਨਾ ਹੋਵੇ। ਕਾਰਵਾਈ ਕਰਨੀ, ਐਕਸ਼ਨ ਕਰਨਾ, ਇਹ ਉਹਨਾਂ ਦੇ ਅਰਵਿੰਦ ਕੇਜਰੀਵਾਲ ਸਾਹਿਬ ਦੇ, ਭਗਵੰਤ ਮਾਨ ਜੀ ਦੇ ਅਨਮੋਲ ਹੀਰੇ ਨੇ। ਉਹਨਾਂ ਅਨਮੋਲ ਹੀਰਿਆਂ ਤੇ ਐਕਸ਼ਨ ਕਰਨਾ ਚੀਫ ਮਿਨਿਸਟਰ ਸਾਹਿਬ ਦੀ ਜ਼ਿੰਮੇਵਾਰੀ ਸੀ। ਮਗਰ ਉਸ ਤੋਂ ਬਾਅਦ ਹੋਇਆ ਕੀ ਕਿ ਮੈਨੂੰ ਔਰ ਮੇਰੇ ਸਾਥੀਆਂ ਨੂੰ ਟਾਰਗੇਟ ਕੀਤਾ ਕਰਨ ਜਾਣਾ ਸ਼ੁਰੂ ਕਰਤਾ। ਜਦੋਂ ਵੇਖਿਆ ਕਿ ਟਾਰਗੇਟ ਕੀਤਿਆਂ ਥ੍ਰੈਟ ਆਈ, ਹਰ ਤਰੀਕੇ ਦੇ ਉਹਨਾਂ ਨੇ ਹਥਕੰਡੇ ਅਪਣਾਏ, ਜਦੋਂ ਵੇਖਿਆ ਕਿ ਨਹੀਂ ਮੰਨਦਾ, ਫਿਰ ਮਿੰਨਤਾਂ ਤੇ ਹੋ ਗਏ। ਔਰ ਮੈਂ ਉਹਨੂੰ ਕਿਹਾ, ਭਾਈ ਮੇਰੇ ਤੋਂ ਨਾ, ਮੈਨੂੰ ਕਹਿੰਦਾ ਮਾਫੀ ਮੰਗ ਲੈਂਦੇ ਆ। ਮੈਂ ਭਰਾ, ਮੇਰੇ ਤੋਂ ਮਾਫੀ ਮੰਗਣ ਦੀ ਲੋੜ ਕੋਈ ਨਹੀਂ, ਨਾ ਮੇਰਾ ਕੋਈ ਪਰਸਨਲ ਮੁੱਦਾ ਤੁਹਾਡੇ ਨਾਲ। ਮੁੱਦਾ ਸਿਰਫ ਇੰਨਾ ਕਿ ਤੁਸੀਂ ਪਬਲਿਕ ਸਰਵੈਂਟ ਹੋ, ਤੁਸੀਂ ਇੱਕ ਰਿਸਪੌਂਸਿਬਲ ਪੋਜੀਸ਼ਨ 'ਚ ਬੈਠੇ ਹੋ। ਗੱਲ ਆਮ ਆਦਮੀ ਪਾਰਟੀ ਬਦਲਾਵ ਦੀ ਕਰਦੀ ਹੈ, ਫੋਟੋ ਬਾਬਾ ਸਾਹਿਬ ਅੰਬੇਦਕਰ ਤੇ ਸ਼ਹੀਦ ਆਜ਼ਮ ਸ਼ਹੀਦ ਭਗਤ ਸਿੰਘ ਦੀ ਲਾਉਂਦੀ ਹੈ, ਪੱਗ ਦਾ ਰੰਗ ਸ਼ਹੀਦ ਆਜ਼ਮ ਸ਼ਹੀਦ ਭਗਤ ਸਿੰਘ ਦੇ ਪੱਗ ਦਾ ਰੰਗ ਦਾ ਨਾਲ ਸਹਾਰਾ ਲੈ ਕੇ ਉਹ ਰੰਗ ਬੰਨ੍ਹਦੇ ਆ, ਮਗਰ ਅੰਦਰ ਉਸ ਕਿੰਨੀ ਬੇਈਮਾਨੀ ਭਰੀ ਹੈ। ਇਸ ਗੱਲ ਤੋਂ ਡਾਕਟਰ ਚੀਮਾ ਸਾਹਿਬ ਨੇ ਵੀ ਤੁਹਾਨੂੰ ਦੱਸਤਾ ਕਿ ਪਹਿਲਾਂ ਲਾਲ ਚੰਦ ਕਟਾਰੂ ਚੱਕ ਦੀ ਵੀਡੀਓ ਆਈ, ਉਸ ਵੀਡੀਓ ਨੂੰ ਸੀਐਮ ਨੂੰ ਭੇਜਤਾ। ਸੀਐਮ ਸਾਹਿਬ ਨੇ ਕੀ ਕੀਤਾ? ਇਨਸਟੈਡ ਆਫ ਉਸ ਨੌਜਵਾਨ ਜਿਹਨੂੰ ਨੌਕਰੀ ਦਾ ਝਾਂਸਾ ਦੇ ਕੇ ਇਹ ਵੀਡੀਓ, ਉਹਦੇ ਨਾਲ ਇਹ ਜੁਰਮ ਹੁੰਦਾ ਰਿਹਾ, ਸ਼ੋਸ਼ਣ ਹੁੰਦਾ ਰਿਹਾ, ਇਨਸਟੈਡ ਆਫ ਉਹ ਪੀੜਤਾਂ ਦੇ ਮਦਦ ਮਦਦ ਤੇ ਆਉਣ ਦੀ ਜਗ੍ਹਾ ਉਸ ਮਿਨਿਸਟਰ ਨੂੰ ਇੱਕ ਐਸਆਈਟੀ ਬਣਾਈ ਔਰ ਉਸ ਐਸਆਈਟੀ ਨੇ ਕਲੀਨ ਚਿੱਟ ਦਿੱਤੀ। ਉਹ ਦੋ ਮਹੀਨੇ ਤਾਂ ਬੰਦਾ ਭੱਜਿਆ ਰਿਹਾ, ਅਖੀਰ 'ਚ ਉਹਨੇ ਸਟੇਟ ਦੇ ਕਾਬੂ ਆਈ ਜਾਣਾ ਸੀ ਔਰ ਉਹੀ ਗੱਲ ਹੋਈ ਔਰ ਤੁਹਾਨੂੰ ਕਹਿਤਾ ਨਹੀਂ, ਕੰਪਲੇਂਟ ਵਿਡਰਾ ਹੋ ਗਈ। ਚਲੋ ਵਿਡਰਾ ਸੌ ਵਾਰੀ ਹੋ ਗਈ, ਸਰਕਾਰਾਂ ਬਦਲਣੀਆਂ ਨਹੀਂ। ਜਿਨ੍ਹਾਂ ਅਫਸਰਾਂ ਨੇ ਇਸ ਪੁੱਠੇ ਕੰਮ 'ਚ ਸਾਥ ਦਿੱਤਾ, ਜਵਾਬਦੇਹੀ ਤਾਂ ਉਹਨਾਂ ਦੀ ਵੀ ਬਣ ਜਾਣੀ ਹੈ ਕਿਸੇ ਨਾ ਕਿਸੇ ਦਿਨ। ਸੇਮ ਵੇ ਅੱਜ ਉਸ ਤੋਂ ਬਾਅਦ ਆਹ ਕੇਸ ਸਾਹਮਣੇ ਆਇਆ ਔਰ ਮੈਂ ਗਵਰਨਰ ਸਾਹਿਬ ਨੂੰ ਅਸੀਂ ਅਪੀਲ ਕੀਤੀ ਹੈ ਕਿ ਮੁੱਖ ਮੰਤਰੀ ਨੂੰ ਭੇਜੇ ਦਾ ਕੋਈ ਫਾਇਦਾ ਨਹੀਂ, ਕਿਉਂਕਿ ਉਹਨਾਂ ਨੂੰ ਮੇਰੇ ਮੈਨੂੰ ਪਤਾ, ਉਹਨਾਂ ਨੂੰ ਪਤਾ ਹੈ ਵੀਡੀਓ ਕਿਹਦੀ ਹੈ, ਮਗਰ ਉਹ ਮੂਡ 'ਚ ਹੀ ਨਹੀਂ ਐਕਸ਼ਨ ਲੈਣ ਦੇ। ਬਲਕਿ ਜਿਹਨੇ ਇਹ ਪੀੜਤਾ ਜੀ ਦਾ ਸ਼ੋਸ਼ਣ ਹੋਇਆ, ਉਹਨੂੰ ਥ੍ਰੈਟ ਔਰ ਕਾਬੂ ਕਰ ਲਿਆ ਗਿਆ ਕਿ ਤੂੰ ਸ਼ਿਕਾਇਤ ਨਹੀਂ ਕਰਨੀ, ਜਿਵੇਂ ਲਾਲ ਚੰਦ ਕਟਾਰੂਚੱਕ ਦੇ ਕੇਸ ਹੋਈ ਸੀ। ਮਗਰ ਕੋਈ propriety, moral turpitude, moral responsibility, ethical responsibility, ਕੀ ਇਹ ਜਿਹੇ ਲੋਕ ਝੰਡਾ ਚਲਾ ਸਕਦੇ ਆ ਜੀ? ਕੀ ਇਹ ਜਿਹੇ ਲੋਕ ਛੱਬੀ ਜਨਵਰੀ ਅਫੀਸ਼ੀਅਲ ਪ੍ਰੋਗਰਾਮਸ, ਪੰਦਰਾਂ ਅਗਸਤ ਵਰਗੇ ਇੰਪੋਰਟੈਂਟ ਹਿਸਟੋਰਿਕ ਓਕੇਜ਼ਨਸ ਤੇ ਡੇਜ਼ ਤੇ ਕੀ ਇਹ ਜਾ ਕੇ ਹਿੱਸਾ ਲੈ ਸਕਦੇ ਆ? ਔਰ ਕੱਲੀ ਇਹ ਨਹੀਂ, ਤੁਸੀਂ ਵੇਖਿਓ ਔਨ ਫੋਰਨ ਸੋਇਲ, ਮੈਂ ਤੁਹਾਨੂੰ ਐਮਐਲਆਰ ਦੀ ਕਾਪੀ ਦੇ ਰਿਹਾ ਜਿਹਦਾ ਜ਼ਿਕਰ ਚੀਮਾ ਸਾਹਿਬ ਨੇ ਕੀਤਾ। ਮਤਲਬ ਇੱਕ ਬੱਚੇ ਦੇ ਨਾਲ ਜਿਹੜਾ ਐਮਐਲਏ ਸੰਦੋਆ ਨੇ ਉਹਨੇ ਬਦਫੈਲੀ ਕੀਤੀ, ਸੋਡੋਮੀ ਕੀਤੀ, ਉਹਦੀ ਐਮਐਲਆਰ ਰਿਪੋਰਟ ਬਣੀ। ਉਹ ਪਹਿਲਾਂ ਵੀ ਕੈਨੇਡਾ ਤੋਂ ਉਹਨੂੰ ਮੋੜਤਾ ਗਿਆ, ਐਤਕੀ ਫੇਰ ਕੈਨੇਡਾ ਨੇ ਰੋਕ ਲਿਆ, because ਉਥੇ ਹਿਊਮਨ ਰਾਈਟਸ ਵਾਇਲੇਸ਼ਨਸ ਤੇ ਬਹੁਤ ਸੀਰੀਅਸ ਵਿਊ ਲਿੱਤਾ ਜਾਂਦਾ। ਮਗਰ ਇਨਸਟੈਡ ਆਫ ਉਹਨੂੰ ਵਾਪਸ ਭੇਜਿਆ ਜਾਵੇ, ਇੱਥੇ ਐਸਐਸਪੀ ਤੇ ਦਬਾਅ ਬਣਾ ਕੇ ਪੁਲਿਸ ਕਲੀਅਰੈਂਸ ਸਰਟੀਫਿਕੇਟ ਮੰਗਾਤਾ ਗਿਆ ਔਰ ਉਸ ਐਮਐਲਏ ਨੇ ਉੱਥੇ ਵਿਆਹ 'ਚ ਹਿੱਸਾ ਲਿਆ। ਔਰ ਜਿਹੜੇ ਜਿਹੜੇ ਵਿਆਹ 'ਚ ਹਿੱਸਾ ਲੈ ਰਹੇ ਸੀ ਹਿੰਮਤ ਸ਼ੇਰਗਿੱਲ 'ਚ ਸਪੀਕਰ ਦੀ ਫੋਟੋ, ਰੋਪੜ ਤੋਂ ਮਿਨਿਸਟਰ ਹਰਜੋਤ ਬੈਂਸ, ਈਟੀਓ ਹਰਭਜਨ ਸਿੰਘ ਈਟੀਓ ਕੈਬਨਿਟ ਮਿਨਿਸਟਰ ਦੇ ਨਾਲ ਉਹਦੀ ਨੱਚਦਿਆਂ ਦੀ ਫੋਟੋ ਮੈਂ ਕੱਲ ਟਵੀਟ ਕਰਕੇ ਤੁਹਾਡੇ ਸਾਹਮਣੇ ਰੱਖੀ। ਜੇ ਸਰਕਾਰ ਦਾ ਇਹ ਐਟੀਟਿਊਡ ਹੋਵੇ ਕਿ ਉਹ ਸਰਕਾਰ ਤੋਂ ਇਨਸਾਫ ਦੀ ਆਸ ਰੱਖੀ ਜਾ ਸਕਦੀ ਹੈ? ਹਾਂ, ਜਿਹੜੇ ਸਾਡੇ ਵਰਗੇ ਜਾਂ ਡਾਕਟਰ ਚੀਮਾ ਸਾਹਿਬ ਵਰਗੇ ਜਿਹੜੇ ਇਹ ਜੇ ਮੁੱਦਾ ਉਠਾਉਣ, ਸਾਨੂੰ ਤਾਂ ਸਵੇਰੇ ਕਿ ਸਿੱਟ ਬਣਾ ਕੇ ਸਾਨੂੰ ਸੱਦਣਾ ਸ਼ੁਰੂ ਕਰਤਾ ਜਾਂਦਾ। ਔਰ ਜਿਹੜੇ ਸਿੱਟ ਦੇ ਮੈਂਬਰ ਆ ਉਹ ਕਹਿੰਦੇ ਸੀਐਮ ਦੇ ਖਿਲਾਫ ਨਾ ਬੋਲਿਆ ਕਰੋ। ਆ ਮੈਂ ਡਾਕਟਰ ਸਾਹਿਬ ਨੂੰ ਵੀ ਪੁੱਛ ਰਿਹਾ ਸੀ, ਹਮਦਰਦ ਸਾਹਿਬ ਦੀ ਵੀ ਇੱਕ ਇਨਕੁਆਇਰੀ ਦੀ ਸਿੱਟ ਬਣੀ ਆ ਜੀਤ ਗਰੁੱਪ ਦੀ, ਇਹਨਾਂ ਨੂੰ ਵੀ ਚਿੱਠੀਆਂ ਆ ਜਾਂਦੀਆਂ ਨੇ ਉਸ ਮਸਲੇ 'ਚ। ਮਤਲਬ ਕਿ ਜਿਹੜਾ ਸ਼ਿਕਾਇਤ ਕਰੇ ਉਸ ਨੂੰ ਕਿਵੇਂ ਦਬਾਉਣਾ, ਬਰਾਊਬੀਟ ਕਰਨਾ। ਔਰ ਇਹ ਕੇਵਲ ਆਪੋਜੀਸ਼ਨ ਪਾਰਟੀ ਦੇ ਲੀਡਰਸ ਨਾਲ ਨਹੀਂ, ਇਹ ਈਵਨ ਮੀਡੀਆ ਹਾਊਸਸ ਨਾਲ ਕੀਤਾ ਜਾ ਰਿਹਾ। ਸੋ ਇਹਨਾਂ ਹਾਲਾਤਾਂ 'ਚ ਅਸੀਂ ਅੱਜ ਗਵਰਨਰ ਸਾਹਿਬ ਨੂੰ ਇਹ ਰਿਕੁਐਸਟ ਦੇ ਕੇ ਆਏ ਹਾਂ ਕਿ ਪਲੀਜ਼ ਟੇਕ ਐਕਸ਼ਨ। ਇਹ ਸਾਡੇ ਦੇਸ਼ ਦੀ ਬਦਨਾਮੀ ਕੱਲੇ ਸੂਬੇ ਦੇ ਵਿੱਚ ਨਹੀਂ, ਸੂਬੇ ਦੇ ਇਹ ਕਾਰਗੁਜ਼ਾਰੀ, ਇਹਨਾਂ ਦੇ ਮੰਤਰੀਆਂ ਦੀ ਕਾਰਗੁਜ਼ਾਰੀ ਨਾਲ ਨਹੀਂ ਹੋ ਰਹੀ ਹੈ, ਜਾ ਕੇ ਹੁਣ ਕੈਨੇਡੀਅਨ ਸੋਇਲ, ਫੋਰਨ ਸੋਇਲ 'ਚ ਵੀ ਇੱਕ ਬੜਾ ਗਲਤ ਮੈਸੇਜ punjab ਦਾ, punjab ਦੇ ਵੈਲਿਊ ਸਿਸਟਮ ਦਾ ਇਹ ਬੜਾ ਗਲਤ ਮੈਸੇਜ ਬਾਹਰ ਦੀ ਦੇਸ਼ ਦੁਨੀਆ 'ਚ ਵੀ ਮੈਸੇਜ ਭੇਜ ਰਹੀ ਹੈ। ਇਸ ਲਈ ਇਹਨਾਂ ਦੀ ਐਕਸਪਲੇਨੇਸ਼ਨ ਕਾਲ ਹੋਵੇ, ਇੰਡੀਪੈਂਡੈਂਟ ਇਨਕੁਆਇਰੀ, ਕਿਉਂਕਿ ਜਿਹੜਾ ਅਫਸਰ ਦੀ ਮੈਂ ਜਿਹੜੇ ਮੰਤਰੀ ਦੀ ਗੱਲ ਕੀਤੀ ਹੈ ਬਲਕਾਰ ਸਿੰਘ ਦੀ, ਉਹਨੇ ਆਪਦੇ ਮੁੰਡੇ ਨੂੰ ਨੌਕਰੀ ਦਿਵਾਉਣ ਲਈ ਵੀ ਕਿਵੇਂ ਕੋਟੇ 'ਚ ਆਪਦੇ ਆਪ ਨੂੰ ਡਿਸੇਬਲ ਐਲਾਨਤਾ ਸੀ ਔਰ ਹਾਈ ਕੋਰਟ 'ਚ ਅਖੀਰ 'ਚੋਂ ਕੇਸ ਇਹਨਾਂ ਨੂੰ ਵਿਡਰਾਅ ਕਰਨਾ ਪਿਆ ਜਦ ਰੌਲਾ ਪਿਆ, ਔਰ ਉਹਨਾਂ ਬੱਚਿਆਂ ਨੂੰ, ਇੰਸਪੈਕਟਰਾਂ ਨੂੰ ਨੌਕਰੀ ਮਿਲੀ। ਇਹ ਆਪ ਦੀ ਪੋਜੀਸ਼ਨ ਮਿਸਯੂਜ਼ ਕਰਦਾ ਰਿਹਾ। ਇਸ ਲਈ punjab ਪੁਲਿਸ ਨੇ ਸਹੀ ਇਨਕੁਆਇਰੀ ਨਹੀਂ ਕਰਨੀ because he is an ex cop. ਨਾ ਸਰਕਾਰ ਨੇ ਕਰਾਉਣੀ ਹੈ, ਤੁਸੀਂ ਜਾਂ ਚੰਡੀਗੜ੍ਹ ਤੋਂ ਕਰਾ ਲਓ ਤੇ ਜਾਂ ਇਹਨੂੰ ਸੈਂਟਰਲ ਕਿਸੇ ਏਜੰਸੀ ਤੋਂ ਕਰਾਓ। ਹਾਂ, ਤੁਸੀਂ ਸੀਐਮ ਸਾਹਿਬ ਨੂੰ ਭੇਜੋਗੇ, ਇੱਕ ਉਪਚਾਰਕ ਤੌਰ ਤੇ ਭੇਜ ਦਿਓ, ਮਗਰ ਅਸੀਂ ਉਹਦੇ ਨਾਲ ਸਹਿਮਤ ਨਹੀਂ, ਕਿਉਂਕਿ ਉੱਥੇ ਤੱਕ ਕਵਰ ਅਪ ਆਪਰੇਸ਼ਨ ਲਾਂਚ ਹੋਊਗਾ, ਮੰਤਰੀਆਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾਊਗੀ ਔਰ ਵਿਕਟਮਸ ਨੂੰ ਇਨਸਾਫ ਨਹੀਂ ਮਿਲੂਗਾ। ਮਗਰ ਮੈਂ ਉਹਨਾਂ ਵਿਕਟਮਸ ਨੂੰ ਵਿਸ਼ਵਾਸ ਦਿਵਾਉਣਾ, ਸਰਕਾਰਾਂ ਬਦਲਦੀਆਂ ਨੇ ਔਰ ਬਦਲਣਗੀਆਂ, ਫਿਰ ਜਿਹੜੇ ਅਫਸਰ ਇਹ ਜੀ ਕਲੀਨ ਚਿੱਟ ਦਿੰਦੇ ਆ ਜਾਂ ਜਿਹੜੇ ਲੋਕ ਇਨਵੋਲਵ ਹੋ ਕੇ ਇਸ ਨੂੰ ਕਵਰ ਅਪ ਕਰਦੇ ਆ, they will be answerable in public domain. Nobody is above law. ਔਰ ਇਹ ਮੰਗ ਲੈ ਕੇ ਆਏ ਆ ਇੰਡੀਪੈਂਡੈਂਟ ਇਨਕੁਆਇਰੀ ਐਂਡ ਇਹਨਾਂ ਨੂੰ ਛੱਬੀ ਜਨਵਰੀ ਨੂੰ ਇਹਨਾਂ ਨੂੰ ਝੰਡਾ ਲਹਿਰਾਉਣ ਦੀ ਆਗਿਆ ਨਾ ਦਿੱਤੀ ਜਾਵੇ ਐਂਡ ਇਹਨਾਂ ਨੂੰ ਕੈਬਨਿਟ ਤੋਂ ਡਿਸਮਿਸ ਕਰਕੇ ਐਕਸ਼ਨ ਲਿਆ ਜਾਵੇ। ਬਹੁਤ ਬਹੁਤ ਧੰਨਵਾਦ।
ਮਜੀਠੀਆ ਸਾਹਿਬ, ਤੁਸੀਂ ਕਈ ਸਾਰੇ ਮਿਨਿਸਟਰ ਦਾ ਨਾਂ ਲਿੱਤਾ ਹੈ, ਇੱਕ ਮਿਨਿਸਟਰ ਦਾ ਹੋਰ ਵੀ ਸਰ, ਇੱਕ ਮਿੰਟ।
ये बलकार सिंह पर सर क्या आरोप है मजीठिया साहब? ये की नए आरोप क्या है जो आपने आज सौंपे हैं?
ਵੀਡੀਓ ਹੈ ਬੜੀ ਖਤਰਨਾਕ, ਹਾਂਜੀ, ਆਬਜੈਕਸ਼ਨੇਬਲ ਵੀਡੀਓ ਹੈ।
ਮਜੀਠੀਆ ਸਾਹਿਬ,
ਹਾਂਜੀ ਹਾਂਜੀ, ਅੰਦਰ ਦੇ ਆਏ।
ਮਜੀਠੀਆ ਸਾਹਿਬ, ਤੁਸੀਂ ਕਈ ਮਿਨਿਸਟਰ ਦੇ ਨਾਂ ਲਿੱਤੇ ਨੇ ਕਿ ਐਮਐਲਏ ਹੈ ਅਹ, ਹਰਮੀਤ ਸਿੰਘ ਪਠਾਨ ਮਾਜਰਾ, ਉਹਨਾਂ ਦਾ ਵੀ ਨਾਂ ਸਾਹਮਣੇ ਆ ਰਿਹਾ। ਆਰੋਪ ਲੱਗ ਰਿਹਾ ਕਿ ਕੱਲ ਸਾਰੇ ਕੇਬਲ ਆਪਰੇਟਰ ਪ੍ਰੈਸ ਕਾਨਫਰੰਸ ਕਰ ਸੀ, ਉੱਥੇ ਆਪਣੇ ਗੁੰਡੇ ਭੇਜ ਕੇ ਉੱਥੇ ਲੜਾਈ ਝਗੜਾ ਕਰਾਇਆ, ਤੇ ਉਸ ਤੋਂ ਬਾਅਦ ਹੁਣ ਇਹ ਜਾਣਕਾਰੀ ਮਿਲ ਰਹੀ ਹੈ ਕਿ ਉਹਨਾਂ ਦੀ ਆਪਣੀ ਕੰਪਨੀ ਹੈ red sprout media private limited. ਸਰਕਾਰ ਆਪਣੇ ਐਮਐਲਏ ਨੂੰ ਰੋਜ਼ਗਾਰ ਦੇ ਰਹੀ ਹੈ ਕਿ ਉਹ ਬੱਚਿਆਂ ਨੂੰ ਦੇ ਰਹੀ ਹੈ ਜਿਹਨਾਂ ਦਾ ਕਹਿੰਦੀ ਸੀ ਕਿ ਰੋਜ਼ਗਾਰ ਦੇਵਾਂਗੇ?
ਦੇਖੋ, ਪਠਾਨ ਮਾਜਰਾ ਵੀ ਬਲਕੌਰ ਸਿੰਘ ਦਾ ਭਰਾ ਹੀ ਸਮਝੋ, ਉੱਥੇ ਵੀ ਐਲੀਗੇਸ਼ਨ ਬੜੀ ਸੀਰੀਅਸ ਉਹਦੇ ਜਿਨ੍ਹਾਂ ਨਾਲ ਉਹਨਾਂ ਦੇ ਸੰਬੰਧ ਸਨ ਉਹਨਾਂ ਨੇ ਲਾਏ ਆ। ਮਤਲਬ ਮੋਰਲ ਔਰ ਐਥੀਕਲ ਇਹਨਾਂ ਸਭ ਦਾ ਜ਼ੀਰੋ ਹੈ, ਬੜਾ ਬੁਰਾ ਹਾਲ ਹੈ। ਹੁਣ ਉਹ ਬੰਦਾ ਜੇ ਲਾਈਵ ਪ੍ਰੈਸ ਕਾਨਫਰੰਸ 'ਚ ਕਿਵੇਂ ਪ੍ਰੈਸ ਵਾਲਿਆਂ ਨੂੰ ਕੁੱਟ ਸਕਦਾ, ਕੇਬਲ ਆਪਰੇਟਰ ਨੂੰ ਕੁੱਟ ਸਕਦਾ, ਆਪ ਉਹ ਕੰਪਨੀ ਦਾ ਡਾਇਰੈਕਟਰ ਹੈ, ਕਿਵੇਂ ਐਸਐਸਪੀ ਪਟਿਆਲੇ ਨੂੰ ਵਰਤਿਆ ਜਾ ਰਿਹਾ ਵਰੁਣ ਸ਼ਰਮਾ ਨੂੰ ਇਸ ਨਜਾਇਜ਼ ਪਰਚੇ ਦੇਣ 'ਚ ਇਨਸਾਫ ਨਹੀਂ ਮਿਲ ਰਿਹਾ, ਇਹ ਸਭ ਰਿਕਾਰਡ ਦੀ ਗੱਲ ਹੈ। There is nothing to hide. ਔਰ ਨੌਕਰੀ ਦੇਣੀ ਪੰਜਾਬ ਦੇ ਬੱਚਿਆਂ ਨੂੰ ਨੇ, ਮਗਰ ਮਿਲਦੀ ਬਾਹਰ ਦਿਆਂ ਨੂੰ ਹੈ, ਪੰਜਾਬ ਨੂੰ ਨਹੀਂ ਮਿਲਦੀ। ਔਰ ਇਹ ਆ ਬਲਕਾਰ ਸਿੰਘ ਦੀ ਵੀ ਜੀ ਮੈਂ ਗੱਲ ਕੀਤੀ ਹੈ, ਇਹਨੇ ਆਪ ਦਾ ਸੁਸ਼ੋਭਿਤ ਵੀਰ ਜਿਹੜਾ ਮੁੰਡਾ ਉਹ ਵੀ ਮੈਂ ਛੇਤੀ ਜਨਤਕ ਕਰ ਦੂੰ। ਉਹਨੂੰ ਕੰਟਰੈਕਟ ਤੇ ਇੱਕ ਯੂਨੀਵਰਸਿਟੀ ਜਲੰਧਰ ਦੀ ਸਰਕਾਰੀ ਯੂਨੀਵਰਸਿਟੀ, ਟੈਕਨੀਕਲ ਯੂਨੀਵਰਸਿਟੀ ਤੇ ਉੱਥੇ ਇੱਕ ਪੋਸਟ ਤੇ ਪੰਜਾਹ ਹਜ਼ਾਰ ਦੀ ਤਨਖਾਹ ਨਾਲ ਮੇਰੇ ਕੋਲ ਖਬਰਾਂ ਲਾਤੀ। ਸੋ ਇੱਕ ਨੌਕਰੀ ਦੀ ਗੱਲ ਪੰਜਾਬ ਦੇ ਬੱਚਿਆਂ ਬੱਚੀਆਂ ਦੀ ਹੋਈ, ਮਗਰ ਮਿਲਦੀ ਕੱਲੀ ਆਮ ਆਦਮੀ ਪਾਰਟੀ ਦੇ ਐਮਐਲਏ ਜਾਂ ਉਹਨਾਂ ਦੇ ਵਜ਼ੀਰਾਂ ਨੂੰ।
ਮਜੀਠੀਆ ਸਾਹਿਬ, ਮਜੀਠੀਆ ਸਾਹਿਬ, ਅਮਰਜੀਤ ਸਿੰਘ ਸੰਦੋਆ ਨੇ
ਦੇਖੋ ਪੀੜਤ ਦੇ ਯਾਰ, ਇਹ ਜਿਹੜਾ ਪੀੜਤ ਹੈ ਨਾ, ਪੀੜਤ ਤਾਂ ਸਾਹਮਣੇ ਕੋਈ ਆ ਸਕਦਾ ਜੇ ਐਟਮੋਸਫੇਅਰ ਫ੍ਰੀ ਐਂਡ ਫੇਅਰ ਹੋਵੇ। ਜੇ ਐਟਮੋਸਫੇਅਰ ਹੀ ਉਹਨੂੰ ਹੋਵੇ ਥ੍ਰੈਟ ਦਾ, ਅਲਿਓਰਮੈਂਟ ਦਾ, ਤੇ ਫਿਰ ਕਿਸੇ ਪੀੜਤ ਨੇ ਸਾਹਮਣੇ ਆਉਣਾ, ਕਿਉਂਕਿ ਕਟਾਰੂ ਚੱਕ ਤੇ ਹੋਰ ਕੇਸਾਂ 'ਚ ਸਪਸ਼ਟ ਹੋ ਗਿਆ। ਮਗਰ ਹੁਣ ਕੱਲੀ ਇਨਸਾਫ ਦਿਵਾਉਣ ਦੀ ਗੱਲ ਨਹੀਂ, ਇੱਕ ਮੋਰਲ ਐਪਟੀਟਿਊਡ ਵੀ ਹੈ। ਕਿਸੇ ਮਿਨਿਸਟਰ ਦੀ ਆਬਜੈਕਸ਼ਨਲ ਵੀਡੀਓ ਆਵੇ ਕਿ ਉਹਦਾ ਮੰਤਰੀ ਪਦ ਤੇ ਰਹਿਣਾ ਠੀਕ ਹੈ? ਕਿ ਇਹ ਬਦਲਾਵ ਦੀ ਗੱਲ ਕੇਜਰੀਵਾਲ ਸਾਹਿਬ ਨੇ ਤੇ ਭਗਵੰਤ ਮਾਨ ਨੇ ਕੀਤੀ ਸੀ? ਔਰ ਜਿਹੜੇ ਮੁੱਦਾ ਉਠਾਉਣ ਉਹਨਾਂ ਤੇ ਤਾਂ ਕਾਰਵਾਈ ਤੇ ਉਹਨਾਂ ਨੂੰ ਦਬਕੇ ਵੱਜਣੇ ਸ਼ੁਰੂ ਹੋ ਜਾਂਦੇ, ਅਫਸਰ ਫੋਨ ਕਰਕੇ ਕਹਿੰਦੇ ਆ ਕਿ ਤੁਸੀਂ ਕੀ ਲੈਣਾ ਸੀ ਜੀ। ਹੁਣ ਸਿੰਪਲ ਗੱਲ, ਸੀਐਮ ਦੀ ਡਾਟਰ ਬੋਲੀ, ਨੌ ਨੂੰ ਅਸੀਂ ਪ੍ਰੈਸ ਕਾਨਫਰੰਸ ਕੀਤੀ, ਗਿਆਰਾਂ ਨੂੰ ਮੈਨੂੰ ਸੱਦ ਲਿਆ। ਮਤਲਬ ਕਿ ਡਰਾ ਲਓ, ਧਮਕਾ ਲਓ, ਮੁੱਦੇ ਨਾ ਚੁੱਕੋ ਜਿਹੜੇ ਪੰਜਾਬ ਸਰਕਾਰ ਨੂੰ ਐਮਬੈਰਸ ਕਰਦੇ ਆ। ਜਿਹੜੇ ਕਮਜ਼ੋਰ ਹੈ ਨਹੀਂ ਕਰਨਗੇ, ਜਿਹੜੇ ਆਪ ਦੀ ਡਿਊਟੀ ਸਮਝਦੇ ਆ, ਚੀਮਾ ਸਾਹਿਬ ਹੋ ਗਏ, ਅਸੀਂ ਸਾਰੇ ਹੋ ਗਏ ਜਾਂ ਦੋ ਚਾਰ ਲੀਡਰ ਹੋਰ ਹੋ ਗਏ, ਉਹ ਕਰੀ ਜਾਣਗੇ।
ਮਜੀਠੀਆ ਸਾਹਿਬ, ਮਜੀਠੀਆ ਸਾਹਿਬ, ਮਜੀਠੀਆ ਸਾਹਿਬ ਜੱਟ ਮਜੀਠੀਆ ਮਜੀਠੀਆ
ਅਮਰਜੀਤ ਸਿੰਘ ਸੰਦੋਆ ਨੇ ਕਿਹਾ ਜੀ, ਅਮਰਜੀਤ ਸੰਦੋਆ ਨੇ ਕਿਹਾ ਜੀ ਜੇ ਅਹ, ਜਿਹੜੀ ਕਲੀਨ ਚਿੱਟ ਮਿਲੀ ਆ ਕਿ ਉਹਨਾਂ ਦਾ ਰਾਜੀਨਾਮਾ ਹੋ ਗਿਆ ਸੀਗਾ ਜੀ, ਕਿ ਇਹ ਚੀਮਾ ਸਾਹਿਬ ਕਲੈਰਿਟੀ ਕਰ
ਐਮਐਲਆਰ ਕਿੱਥੇ ਹੈ? ਐਮਐਲਆਰ ਸਰ।
ਜਿਹੜਾ ਅਸਲੀ ਇਕਬਾਲੇ ਜੁਰਮ ਹੈ, ਉਹ ਰਾਜੀਨਾਮਾ ਹੀ ਹੈ।
ਦਿਓ ਜੀ। ਜੀ।
ਇੱਥੇ ਇੱਥੇ ਹੀ ਆ ਕੇ ਉਹ ਫਸਦਾ ਹੈ ਕਿ ਆਪਣੇ ਆਪ ਹੀ ਇਕਬਾਲੇ ਜੁਰਮ ਕਰ ਰਿਹਾ, ਜਦੋਂ ਕਿ ਉਹ ਜਿਹੜੀ ਅਫੈਂਸ ਹੈ ਉਹ ਰਾਜੀਨਾਮੇ ਦੇ ਕਾਬਿਲ ਨਹੀਂ ਹੈ। ਇੱਕ ਬੱਚੇ ਦੇ ਨਾਲ ਬਦਫੈਲੀ ਕਰਕੇ ਰਾਜੀਨਾਮਾ ਕੀਤਾ ਜਾ ਸਕਦਾ? ਮੈਂ ਮੀਡੀਆ ਨੂੰ ਪੁੱਛਦਾ, ਕਿਸੇ ਕਾਨੂੰਨ ਦੇ ਜਿਹੜੇ ਆ ਅਰਸ਼ਦੀਪ ਕਲੇਰ ਜੀ ਬੈਠੇ ਆ, ਇਹਨੂੰ ਪੁੱਛ ਲਓ ਕਿ ਇਹ ਜਿਹੜੀ ਅਫੈਂਸ ਹੈ ਕੰਪਾਊਂਡੇਬਲ ਨਹੀਂ ਹੁੰਦੀਆਂ।
ਨਹੀਂ।
ਇਹੀ ਸਬੂਤ ਹੈ ਕਿ ਬੰਦਾ ਇਹੀ ਸੀ। ਇਹੀ ਸਬੂਤ ਆਪਣੇ ਉਹ ਦੇ ਰਿਹਾ ਕਿ ਬੰਦਾ ਇਹੀ ਸੀ, ਕਿਉਂਕਿ ਸਮਝੌਤਾ ਇਹਨਾਂ ਨੇ ਕੀਤਾ, ਸਮਝੌਤਾ ਉਸੇ ਬੱਚੇ ਨਾਲ ਕੀਤਾ ਜਿਹਦੇ ਨਾਲ ਬਦਫੈਲੀ ਕੀਤੀ।
ਜ਼ੁਲਮ ਜਿਹੜਾ ਹੈਗਾ ਉਹ ਜਿਹੜੀ ਹੈ ਉਹ ਸਾਬਤ ਕਰਦੀ ਹੈ ਜਿਹੜੀ ਐਮਐਲਆਰ ਹੈ, ਉਹਦੇ ਵਿੱਚ ਪੂਰਾ ਐਸਟੈਬਲਿਸ਼ ਹੁੰਦਾ ਕਿ ਕ੍ਰਾਈਮ ਹੋਇਆ। ਇਹਦੇ 'ਚ ਬੱਚਿਆਂ ਦੇ ਖਿਲਾਫ ਕ੍ਰਾਈਮ ਰੋਕਣ ਵਾਸਤੇ ਕਾਨੂੰਨ ਉਹਦੇ ਤੇ ਲਾਗੂ ਹੋਣਾ ਸੀਗਾ, ਸਡੋਮੀ ਦਾ ਪਰਚਾ ਹੋਣਾ ਸੀਗਾ। ਇੱਥੇ ਜ਼ੀਰੋ ਐਫ ਆਈ ਆਰ ਹੋਣੀ ਸੀ ਨੂਰਪੁਰ ਬੇਦੀ ਦੇ ਵਿੱਚ ਔਰ ਦਿੱਲੀ ਜਾ ਕੇ ਕੇਸ ਉੱਥੇ ਭੇਜਿਆ ਜਾਣਾ ਸੀ। ਉੱਥੇ ਕ੍ਰਾਈਮ ਹੋਇਆ ਸੀਗਾ, ਉੱਥੇ ਇਨਵੈਸਟੀਗੇਟ ਹੋਣਾ ਸੀਗਾ। ਜਦੋਂ ਆਪ ਮੰਨ ਰਿਹਾ ਕਿ ਸਮਝੌਤਾ ਹੋਇਆ, ਤੇ ਇਹੀ ਤਾਂ ਅਸੀਂ ਕਹਿ ਰਹੇ ਹਾਂ ਵੀ ਇਹ ਸਮਝੌਤੇ ਦੇ ਕਾਬਿਲ ਨਹੀਂ ਸੀ, ਬੱਚਾ ਸੀਗਾ, ਤੁਸੀਂ ਦਬਾਅ ਪਾ ਕੇ ਸਮਝੌਤਾ ਕਰ ਲਿਆ, ਸਮਝੌਤੇ ਦੇ ਚੀਜ਼ਾਂ ਕਾਬਿਲ ਨਹੀਂ ਹੈ। ਪਰ ਅਫਸਰ ਇਹ ਚੀਜ਼ ਕਿਵੇਂ ਕੰਪਰੋਮਾਈਜ਼ ਕਰ ਦਿੱਤੀ ਅਫਸਰਾਂ ਨੇ ਕਿ ਇਹ ਚੀਜ਼ ਜਿਹੜੀ ਕੰਪਾਊਂਡੇਬਲ ਨਹੀਂ ਹੈ, ਉਸ ਅਫੈਂਸ ਦਾ ਕੰਪਰੋਮਾਈਜ਼ ਕੋਈ ਅਫਸਰ ਕਿਵੇਂ ਅਲਾਉ ਕਰ ਸਕਦਾ? ਇਹਦੇ ਵਾਸਤੇ ਜਿਸ ਅਫਸਰ ਨੇ ਕੀਤਾ ਹੋਊਗਾ ਉਹ ਆਨਸਰੇਬਲ।
ਤੁਸੀਂ ਆਹ ਵੇਖ ਲਓ ਜੀ, ਮੈਂ ਤੁਹਾਨੂੰ ਐਮਐਲਆਰ ਦੀ ਕਾਪੀ ਭੇਜ ਰਿਹਾ। ਜੇ ਇਸ ਕੇਸ 'ਚ ਐਮਐਲਆਰ ਹੋ ਗਈ ਔਰ ਮੈਂ ਇਹ ਪੜ੍ਹ ਕੇ ਨਹੀਂ ਸੁਣਾ ਸਕਦਾ ਤੁਹਾਨੂੰ ਐਮਐਲਆਰ 'ਚ ਕੀ ਕੁਛ ਆਇਆ। ਸੋ ਕੰਪਰੋਮਾਈਜ਼ ਹੋਇਆ, ਮਤਲਬ ਕਿ ਐਡਮਿਸ਼ਨ ਹੋ ਗਈ ਕਿ ਸੰਦੋਆ ਹੀ ਸੀ ਉਹ ਬੰਦਾ। ਦੂਜਾ ਐਮਐਲਆਰ ਹੋ ਗਈ, ਮੈਡੀਕਲ ਰਿਪੋਰਟ ਆ ਗਈ, ਉਹਦੇ 'ਚ ਸਭ ਕੁਝ ਲਿਖਿਆ। ਚੀਮਾ ਸਾਹਿਬ ਇਸਨੇ ਆਪ ਹੀ ਤਾਂ ਡਾਕਟਰ ਹੈ, ਪੜ੍ਹੀ ਹੈ, ਮਗਰ ਪੜ੍ਹ ਕੇ ਸੁਣਾ ਨਹੀਂ ਸਕਦੇ ਜੋ ਕੁਝ ਐਮਐਲਆਰ 'ਚ ਆਇਆ। ਹੁਣ ਜਿਹੜੇ ਅਫਸਰ ਨੇ ਜਾਂ ਤਾਂ ਉਹ ਉਹ ਕਲੀਅਰੈਂਸ ਸਰਟੀਫਿਕੇਟ ਵਿਡਰਾਅ ਕਰਨ, ਦੂਜਾ ਜਨਤਕ ਕਰਨ ਕਿ ਮੁੱਖ ਮੰਤਰੀ ਦਾ ਦਬਾਅ ਸੀ ਕਿ ਇਹਨਾਂ ਮੰਤਰੀਆਂ ਦਾ ਦਬਾਅ ਸੀ, ਕੋਈ ਹੋਮ ਮਿਨਿਸਟਰ ਮੁੱਖ ਮੰਤਰੀ ਹੈ। ਤੁਸੀਂ ਕੈਨੇਡੀਅਨ ਸੋਇਲ ਤੇ ਜੇ ਇਸ ਕੈਨੇਡਾ ਸਰਕਾਰ ਨੇ ਇਸ ਨੂੰ ਇਸ ਜੁਰਮ ਲਈ ਰੋਕਿਆ ਔਰ ਪਹਿਲਾਂ ਡਿਪੋਰਟ ਕੀਤਾ, ਅੱਜ ਤੁਸੀਂ ਉਹਨਾਂ ਨੂੰ ਮਿਸਲੀਡ ਕਰ ਰਹੇ ਹੋ। ਤੁਸੀਂ ਕੀ ਮੈਸੇਜ ਭੇਜ ਰਹੇ ਹੋ ਇੰਡੀਆ ਐਜ਼ ਅ ਨੇਸ਼ਨ ਦਾ ਕਿ this is what we stand for? ਮਤਲਬ ਇੱਥੇ ਤਾਂ ਜੋ ਹਾਲਾਤ ਹੈ, ਈਵਨ ਔਨ ਫੋਰਨ ਸੋਇਲ, ਤੁਸੀਂ ਆਪਣੇ ਬੱਚਿਆਂ ਪ੍ਰਤੀ, ਮਾਈਨਰਸ ਪ੍ਰਤੀ, ਲੇਡੀਜ਼ ਪ੍ਰਤੀ, ਧੀਆਂ ਭੈਣਾਂ ਪ੍ਰਤੀ ਕੀ ਸੋਚ ਰੱਖਦੇ? ਤੁਸੀਂ ਆਪਦਾ ਜਲੂਸ ਕੱਢ ਰਹੇ ਹੋ, ਪੰਜਾਬ ਦਾ, ਦੇਸ਼ ਦਾ ਜਲੂਸ ਕਢਾ ਰਹੇ ਹੋ।
मजीठिया साहब, जाखड़ साहब कहते हैं कि प्रकाश सिंह बादल बिल्कुल सही थे जब वो बोलते थे कि akali dal और बीजेपी का जो अलायंस था वो सिर्फ पॉलिटिकल नहीं था, वो कम्युनल हारमोनी के लिए भी था अलायंस जो है punjab की, और कहते हैं कि रीजनल पार्टी akali dal जो है उसका मजबूत होना जरूरी है punjab के लिए। तो क्या ये माना जाए कि जाखड़ साहब इंडिकेशन दे रहे हैं कि akali dal और बीजेपी का अलायंस जो है वो होने जा रहा है लोकसभा इलेक्शन के लिए?
ਦੇਖੋ, today is not that forum, so I ਮੈਂ ਅਲਾਇੰਸ ਅੱਜ ਬੜੇ punjab ਦੇ ਸੀਰੀਅਸ ਮੁੱਦੇ, ਉਸ ਮੁੱਦੇ ਤੇ ਅੱਜ ਆਏ ਆ ਲੈ ਕੇ ਤੁਹਾਡੇ ਅੱਗੇ, ਔਰ ਮੈਂ ਤੁਹਾਡੇ ਅੱਗੇ ਖੇ- ਹੋਰ ਅਪੀਲ ਰੱਖਦਾ, ਕੱਲ ਪ੍ਰੋਫੈਸਰ ਦਵਿੰਦਰਪਾਲ ਭੁੱਲਰ ਦੇ ਕੇਸ 'ਚ ਵੀ ਆਮ ਆਦਮੀ ਦਾ ਪ੍ਰਵਕਤਾ ਝੂਠ ਬੋਲ ਰਿਹਾ।
और चुनाव नजदीक आ रहे हैं मजीठिया साहब, हिसाब दिखना शुरू हो गई है।
ਨਹੀਂ, ਝੂਠ ਬੋਲ ਰਿਹਾ। ਕਹਿੰਦਾ ਜੀ ਚੇਅਰਮੈਨ ਕੌਣ ਸੀ? ਆਪ ਦਾ ਮਿਨਿਸਟਰ, ਉਹ ਜਿਹੜੀ ਸੈਂਟੈਂਸ ਬੋਰਡ ਹੈ ਜਿਹਨੇ ਮਾਫੀ ਦੇਣੀ ਸੀ, ਤੇ ਕਹਿੰਦਾ ਨਹੀਂ ਜੀ ਇਹ ਤਾਂ ਬੀਜੇਪੀ ਦੇ ਬੰਦੇ ਆ, ਸਾਰੇ ਤਾਂ ਉਹਦੇ 'ਚ ਅਫਸਰ ਨੇ, ਸਰਕਾਰ ਦਿੱਲੀ ਦੀ।
ਤੀਜੀ ਵਾਰੀ ਸਰਕਾਰ ਬਣੀ ਹੈ,
ਤੁਸੀਂ ਔਰ ਤੀਜੀ ਵਾਰੀ ਸਰਕਾਰ ਬਣੀ ਹੈ, ਤੁਸੀਂ ਪਹਿਲਾਂ ਰਿਜੈਕਟ ਕੀਤਾ।
ਬੀਜੇਪੀ ਦੇ ਕਿੱਥੋਂ ਆ ਗਏ?
ਮਤਲਬ ਇਸ ਤਰੀਕੇ ਦਾ ਬੰਦੀ ਸਿੰਘਾਂ ਦੇ ਮੁੱਦੇ ਤੇ ਝੂਠ ਔਰ ਮਿਸਲੀਡਿੰਗ ਸਟੇਟਮੈਂਟਸ। ਜੇ ਬਾਕੀ ਬੀਜੇਪੀ ਦੇ ਹੈ, ਤੁਹਾਡੀ ਕੀ? ਤੁਸੀਂ ਹੱਕ 'ਚ ਲਿਖਿਆ, ਲਿਆਓ ਕਾਗਜ਼ ਸਾਹਮਣੇ ਰੱਖੋ। ਤੇ ਮੁੱਖ ਮੰਤਰੀ ਕਿਉਂ ਨਹੀਂ ਸਟੈਂਡ ਲੈਂਦਾ? ਵੈਸੇ ਤਾਂ ਪਬਲਿਕਲੀ ਹਰ ਗੱਲ ਤੇ ਸਟੈਂਡ ਲੈ ਲੈਣਾ, ਇਸ ਮੁੱਦੇ ਤੇ ਕਿਉਂ ਨਹੀਂ ਸਟੈਂਡ?
पर जाखड़ साहब ने बड़ा सॉफ्ट कॉर्नर दिखाया जी akali dal के लिए, कहते रीजनल जो पार्टी है akali dal, उसको welcome कर
ਹਾਂਜੀ, ਉਹ ਯਾਰ ਇਹ ਅੱਜ ਦਾ ਮੁੱਦਾ ਨਹੀਂ, ਚਲੋ ਅਲਾਇੰਸ ਸੀ, ਇਹ ਤਾਂ ਤੁਹਾਨੂੰ ਵੀ ਪਤਾ। ਮਤਲਬ ਇਹ ਕੋਈ ਲੁਕੀ ਛਿਪੀ ਗੱਲ ਥੋੜੀ ਆ। ਵਾਜਪਾਈ ਸਾਹਿਬ ਔਰ ਬਾਦਲ ਸਾਹਿਬ ਦੀ ਉਸ ਏਕਤਾ is in public domain, ਮਗਰ moving forward Punjab has to win. Punjab ਦੇ ਮੁੱਦੇ ਸਭ ਤੋਂ ਇੰਪੋਰਟੈਂਟ ਹੈ, ਭਾਈਚਾਰਕ ਸਾਂਝ ਸਭ ਤੋਂ ਇੰਪੋਰਟੈਂਟ ਹੈ, ਬੰਦੀ ਸਿੰਘ ਦੇ ਇੰਪੋਰਟੈਂਟ ਇਸ਼ੂਜ਼ ਨੇ, ਪੰਜਾਬੀ ਇਸ਼ੂਜ਼ ਐਡਰੈਸ ਹੋਣਗੇ, ਉਸ ਤੋਂ ਬਾਅਦ ਇਹ ਗੱਲਾਂ ਦੇ ਬਾਰੇ ਜਵਾਬ ਦਿੱਤਾ ਜਾ ਸਕਦਾ।
ਇੱਕ ਇੱਕ ਹੁਣ ਤੁਹਾਨੂੰ ਵੀ ਸਾਰਿਆਂ ਨੂੰ ਬੇਨਤੀ ਹੈ ਕਿ ਤੁਸੀਂ ਛੱਬੀ ਜਨਵਰੀ ਦੀ ਕਵਰੇਜ ਕਰਨੀ ਹੈ, ਜ਼ਰੂਰ ਕਰੋ। ਜਿੱਥੇ ਮੰਤਰੀ ਸਾਹਿਬਾਨ ਵਧੀਆ ਝੰਡਾ ਚਲਾਉਂਦੇ ਆ, ਉਹਦੀ ਚੰਗੀ ਤਰ੍ਹਾਂ ਕਵਰੇਜ ਕਰੋ, ਕਵਰੇਜ ਹੋਣੀ ਚਾਹੀਦੀ ਹੈ ਕਿਉਂਕਿ ਬਹੁਤ ਵੱਡਾ ਸਾਡਾ ਦਿਨ ਹੈ। ਪਰ ਜਿੱਥੇ ਇਹਨਾਂ ਨੇ ਝੰਡੇ ਚਲਾਉਣੇ ਆ, ਜਿਨ੍ਹਾਂ ਤੇ ਇਦਾਂ ਦੇ ਜੁਰਮ ਹੈ, ਉੱਥੇ ਮੈਂ ਤੁਹਾਨੂੰ ਵੀ ਬੇਨਤੀ ਕਰਦਾ ਕਿ ਦੋ ਬੰਦੇ ਚਾਦਰ ਫੜ ਕੇ ਨਾਲ ਲੈ ਜਿਓ, ਝੰਡੇ ਦੀ ਫੋਟੋ ਆਵੇ, ਬੰਦੇ ਦੀ ਨਹੀਂ ਹੋਣੀ ਚਾਹੀਦੀ। ਦੇਖੋ, ਬੱਚਿਆਂ ਤੇ ਬਹੁਤ ਮਾੜਾ ਅਸਰ ਪੈਂਦਾ।
ਬਿਲਕੁਲ ਠੀਕ ਗੱਲ
ਇਹ ਹੁਣ ਅਸੀਂ ਤੁਹਾਡੇ ਤੇ ਵੀ ਦੇਖਾਂਗੇ ਕਿ ਤੁਸੀਂ ਵੀ ਕਿੰਨਾ ਕੁ ਛੱਬੀ ਜਨਵਰੀ ਨੂੰ ਪਹਿਰਾ ਦਿੰਦੇ ਹੋ, ਜਾਂ ਜੇ ਕਿਤੇ ਫੋਟੋ ਖਿੱਚੀ ਵੀ ਜਾਵੇ ਜਿਪਸੀ ਖੜਿਆਂ ਦੀ, ਤੇ ਉੱਤੇ ਉਹ ਕਿੱਦਾਂ ਸਕਰੀਨ ਸਕਰੂਨ ਪਾ ਕੇ ਤੁਸੀਂ ਲੋਕਾਂ 'ਚ ਲੈ ਕੇ ਜਾਣੀ ਹੈ, ਕਿਉਂਕਿ ਬਹੁਤ ਵੱਡੀ ਜ਼ਿੰਮੇਵਾਰੀ ਛੱਬੀ ਜਨਵਰੀ ਦੀ ਸਾਰਿਆਂ ਨੂੰ ਹੈ ਕਿ ਉਸ ਦਿਨ ਦੀ ਜਿਹੜੀ ਹੈ ਗ੍ਰੇਸ
सर कल
ਨੇ, ਬੜੀ ਸੀਰੀਅਸ ਗੱਲ ਕਰ ਰਹੇ ਆ।
ਬਣੀ ਰਹਿਣੀ ਚਾਹੀਦੀ ਹੈ। ਉਹਦੇ ਉਹਦੇ ਤੇ ਤੁਸੀਂ ਕਿਰਪਾ ਕਰਕੇ, ਇਹ ਹੁਣ ਅਸੀਂ ਆਪ ਟੈਲੀਵਿਜ਼ਨ ਦੇਖਾਂਗੇ ਕਿ ਇਹਨਾਂ ਥਾਵਾਂ ਦੀ ਜਿੱਥੇ ਜਿੱਥੇ ਹਾਲੇ ਜਨਤਕ ਤਾਂ ਨਹੀਂ ਹੋਈ ਕਿ ਕਿੱਥੇ ਕਿੱਥੇ ਚਲਾਉਣੇ ਆ, ਵੀ ਉੱਥੇ ਉੱਥੇ ਕਿਹਦੀ ਕਿਹਦੀ ਡਿਊਟੀ ਲੱਗਦੀ ਹੈ ਤੇ ਕਿੰਨੀ ਕੁ ਉਹ ਡਿਊਟੀ ਨਿਭਾਉਂਦੇ ਆ। ਇਹ ਹੁਣ ਤੁਹਾਡੀ ਵੀ ਡਿਊਟੀ ਹੈ।
ਨਹੀਂ, ਮੈਂ ਤਾਂ ਪੰਜਾਬੀਆਂ ਨੂੰ ਵੀ ਅਪੀਲ ਕਰਦਾ ਜੀ, ਦੇਖੋ ਛੱਬੀ ਜਨਵਰੀ ਦਾ ਸਤਿਕਾਰ ਕਰਨਾ ਬਣਦਾ, ਮਗਰ ਜਿੱਥੇ ਇਹ ਜੇ ਜੇ ਸਰਕਾਰ ਹਲੇ ਵੀ ਨਾ ਹਟੀ, ਇਹ ਜੇ ਡਿਫਾਲਟਰ ਮਿਨਿਸਟਰਾਂ ਨੂੰ ਭੇਜੂਗੀ, ਫਿਰ ਲੋਕਾਂ ਨੂੰ ਇਹ ਜਿਹਾ ਦਾ ਬਾਈਕਾਟ ਕਰਨਾ ਚਾਹੀਦਾ, ਮਗਰ ਛੱਬੀ ਜਨਵਰੀ ਦਾ ਸਤਿਕਾਰ ਜ਼ਰੂਰ ਕਰਨਾ ਚਾਹੀਦਾ।
ਕਿ
ਨਾ ਇਹ ਜਿਹਾ ਦਾ ਭਾਸ਼ਣ ਸੁਣਨ ਦੀ ਲੋੜ ਹੈ, ਨਾ ਇਹਨਾਂ ਜਿਹਾ ਨਾਲ ਫੋਟੋ ਖਿਚਾਉਣ ਦੀ ਲੋੜ ਹੈ, because punjab ਦੀ ਇੱਕ ਬੜੀ ਗੰਭੀਰ ਤਸਵੀਰ, ਇੱਕ ਬੜੀ ਸੈਡ ਤਸਵੀਰ ਇਹ ਪੇਸ਼ ਕਰਦੇ ਆ।
सर, कल बादल साहब ने भी ट्वीट किया कि बाईस तारीख को punjab में कोई छुट्टी नहीं की गई और ना कोई शुभकामना संदेश या कोई विज्ञापन जारी किया गया है, तो इसको कैसे देखते हैं akali dal?
ਦੋਨੋਂ ਦੱਸੋ।
ਦੇਖੋ, ਗੱਲ ਇਹ ਹੈ ਕਿ ਜੇ ਨਹੀਂ ਕੀਤਾ ਗਿਆ ਤੇ ਕੁਦਰਤੀ ਗੱਲ ਹੈ, ਉਹਨਾਂ ਨੂੰ ਖੁਸ਼ੀ ਨਹੀਂ ਹੋਈ ਇਸ ਗੱਲ ਦੀ।
ਅਦਰਵਾਈਜ਼ ਇੱਥੇ ਹਰ ਚੀਜ਼ ਦਾ ਟਵੀਟ ਕੀਤਾ ਜਾਂਦਾ, ਹਰ ਨਿੱਕੀ ਤੋਂ ਨਿੱਕੀ ਘਟਨਾ ਦੇ ਉੱਤੇ ਮੁੱਖ ਮੰਤਰੀ ਸਾਹਿਬ ਦੀ ਵੀਡੀਓ ਪੈਂਦੀ ਹੈ। ਤੇ ਕੱਲ੍ਹ ਤਾਂ ਐਡਾ ਵੱਡਾ ਦਿਨ ਸੀ। ਇਸ ਕਰਕੇ ਇਹ ਤਾਂ ਹੁਣ ਤੁਹਾਨੂੰ ਮੈਂ ਬੇਨਤੀ ਕਰਦਾ ਕਿ ਕੁਛ ਇਹਨਾਂ ਨੂੰ ਵੀ ਪੁੱਛਿਆ ਕਰੋ ਨਾ ਕਿ ਘੱਟੋ ਘੱਟ ਇਹ ਦੱਸਣ ਤਾਂ ਸਹੀ ਨਾ ਕਿ ਇੱਥੇ ਕੇਜਰੀਵਾਲ ਨੇ ਜਿਹੜੇ ਆ ਪਾਣੀ ਵੀ ਪੀਣਾ ਹੋਵੇ ਤਾਂ ਸਾਰੇ ਦੇਸ਼ ਦੇ ਇਸ਼ਤਿਹਾਰ ਲੱਗਦੇ ਵੀ ਉਹਨਾਂ ਨੇ ਪਾਣੀ ਦਾ ਕੱਪ ਪੀਤਾ, ਚਾਹ ਦਾ ਕੱਪ ਪੀਤਾ, ਪੈਸਾ ਸਾਡਾ ਲੱਗਦਾ। ਤੇ ਇਹ ਹੁਣ ਜਾ ਕੇ ਤੁਸੀਂ ਪੁੱਛੋ ਇਹਨਾਂ ਨੂੰ।
ਦੇਖੋ, ਛੁੱਟੀ ਨਾ ਦੇਣਾ ਬਾਈ ਤਰੀਕ ਨੂੰ ਅਯੋਧਿਆ ਦੇ ਮੰਦਿਰ ਦੇ ਉਦਘਾਟਨ ਤੇ, ਜਿਹਦੇ ਨਾਲ ਵੱਡੀ ਗਿਣਤੀ 'ਚ ਮੈਜੋਰਿਟੀ ਲੋਕਾਂ ਦੀ ਆਸਥਾ ਜੁੜੀ ਹੈ। Everybody wanted to be part, ਸਭ ਇਸ 'ਚ ਹਿੱਸਾ ਲੈਣਾ ਚਾਹੁੰਦੇ ਸੀ, ਚਾਹੇ ਸ਼ੋਭਾ ਯਾਤਰਾ ਦੇ ਰੂਪ 'ਚ, ਚਾਹੇ ਮੰਦਿਰਾਂ 'ਚ ਮੱਥਾ ਟੇਕ ਕੇ ਪ੍ਰਾਣ ਪ੍ਰਤਿਸ਼ਠਾ ਦੇ ਇਸ ਮੌਕੇ ਤੇ ਹਿੱਸਾ ਲੈਣਾ ਚਾਹੁੰਦੇ ਸੀ। ਜੇ ਨਹੀਂ ਦਿੱਤੀ ਛੁੱਟੀ, I think it is the biggest disrespect Bhagwant Mann the, Aam Aadmi party ਦਾ, ਭਗਵਾਨ ਰਾਮਚੰਦਰ ਜੀ ਮਹਾਰਾਜ ਦੇ ਇਸ ਦਿਨ ਨੂੰ ਜਿਹੜਾ ਸਮਰਪਿਤ ਪ੍ਰੋਗਰਾਮ ਸੀ, ਉਹਨੂੰ ਡਿਸਰਿਸਪੈਕਟ ਕਰਨਾ ਔਰ ਡਿਸਰਿਸਪੈਕਟ ਸ਼ੋਅ ਕਰਨ ਦਾ ਮੈਂ ਸਮਝਦਾ।
ਮਜੀਠੀਆ ਸਾਹਿਬ, ਤੋਤਾ ਸਿੰਘ ਅ, ਜਥ- ਮਜੀਠੀਆ ਸਾਹਿਬ, ਜਥੇਦਾਰ ਤੋਤਾ ਸਿੰਘ ਨੇ ਜੋ ਇੱਕ ਸਾਲ ਦੀ ਸਜ਼ਾ ਹੋਈ ਸੀ, ਨੈਤਿਕਤਾ ਦੇ ਆਧਾਰ ਤੇ ਅਸਤੀਫਾ ਦਿੱਤਾ ਸੀਗਾ ਜੀ।
ਦਵਿੰਦਰਪਾਲ
ਤੁਸੀਂ ਉਹਨਾਂ ਨਾਲ ਉਸ ਸਮੇਂ ਕੈਬਨਿਟ ਵਜ਼ੀਰ ਸੀ, ਤਾਂ ਉਮੀਦ ਹੈ ਕਿ ਅੱਜ ਜਿਹੜੇ ਮੰਤਰੀਆਂ ਤੇ ਇਲਜ਼ਾਮ ਲਗਾ ਰਹੇ ਹੋ, ਕਿਤੇ ਨਾ ਕਿਤੇ ਨੈਤਿਕਤਾ ਦੇ ਆਧਾਰ ਤੇ ਅਸਤੀਫਾ ਦੇਣਗੇ?
ਉਹ ਐਡੇ ਬੇਸ਼ਰਮ ਨੇ, ਇਹਨਾਂ ਤੋਂ ਨੈਤਿਕਤਾ ਕਿਹੜੀ ਭਾਲਦੇ ਹੋ ਤੁਸੀਂ? ਤਾਂ ਆਪਦੀ ਆਪਦੀ ਜਾਨ ਬਚਾਓ ਜਿਹੜੇ ਕਵਰ ਕਰਨ ਵੀ ਜਾਂਦੇ ਹੋ। ਇਹ ਐਡੇ ਮਤਲਬ ਘਟੀਆ ਕਿਸਮ ਦੇ ਬੰਦੇ ਆ, ਇਹਨਾਂ ਤੋਂ ਕੋਈ ਨੈਤਿਕਤਾ ਇਹਨਾਂ 'ਚ ਕਿਹਦੇ ਨੇੜੇ ਤੋਂ ਨਿਕਲਦੀ ਆ? ਮਤਲਬ ਨੈਤਿਕਤਾ ਨੂੰ ਸ਼ਰਮ ਆ ਜਾਂਦੀ ਹੈ ਇਹਨਾਂ ਦੇ ਕੋਲ ਜਾਣ ਤੋਂ।
मजीठिया साहब, आज नवजोत सिंह सिद्धू गुरुद्वारा करतारपुर साहिब जा रहे हैं अपने पूरे दल बल के साथ, क्या रिएक्शन सर आपका?
ਦਵਿੰਦਰ ਦਵਿੰਦਰਪਾਲ
ਨਹੀਂ, ਚੰਗੀ ਗੱਲ ਹੈ ਜੀ, ਜਿੱਥੇ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲੇ ਦੀ ਅਰਦਾਸ ਹੁੰਦੀ ਹੋਵੇ, ਉੱਥੇ ਕੋਈ ਜਾਵੇ ਤੇ ਉਹਨਾਂ ਨੂੰ ਸ਼ੁਭ ਕਾਮਨਾਵਾਂ, ਵਧਾਈ ਔਰ ਗੁਰੂ ਸਾਹਿਬ ਮਿਹਰ ਕਰਨ ਜੀ ਸਭ ਤੇ।
ਦੇਖੋ ਸਰ, ਪ੍ਰੋਫੈਸਰ ਦਵਿੰਦਰਪਾਲ ਨੇ ਕੱਲ ਪ੍ਰੈਸ ਦੇ ਵਿੱਚ ਜੋ ਬੋਲਿਆ ਤੇ ਉਸ ਤੋਂ ਬਾਅਦ ਜੋ ਆਮ ਆਦਮੀ ਪਾਰਟੀ ਦੇ ਕਹਿੰਦੇ ਕਿ ਉਹਨਾਂ ਨੇ ਮਿੰਟਸ ਰੱਖੇ ਨੇ, ਕੱਲ ਪ੍ਰੈਸ ਕਾਨਫਰੰਸ ਕਰਕੇ ਮੀਟਿੰਗ ਦੇ ਮਿੰਟਸ ਰੱਖੇ ਨੇ, ਕਹਿੰਦੇ ਛੇ ਇੱਕ ਦੇ ਨਾਲ ਰਿਜੈਕਟ ਹੋਈ ਹੈ, ਇੱਕ ਜਿਹੜਾ ਉਹਦੇ ਵਿੱਚ ਸੀਗਾ ਉਹਨਾਂ ਦਾ ਮੰਤਰੀ, ਕਹਿੰਦਾ ਅਸੀਂ ਹੱਕ 'ਚ ਬੋਲੇ ਹਾਂ ਕੱਲ੍ਹ ਗੱਲ।
ਇਹ ਛੇ ਕਿਹੜੇ ਸੀ? ਛੇ ਕਿਹੜੇ ਸੀ?
ਸਰ, ਉਹ ਜਿਹੜੇ ਮਿੰਟਸ ਰੱਖੇ ਨੇ ਨਾ ਜੀ, ਸਿਲੈਕਟਿਵ
ਜੇ ਉਹ ਕਹਿੰਦਾ ਕਿ ਉਹ ਬੀਜੇਪੀ ਦੇ ਸੀਗੇ, ਕਹਿੰਦਾ
ਨਹੀਂ, ਬੀਜੇਪੀ ਦੇ ਕਿੱਥੋਂ ਆ ਗਏ?
ਇੱਕ ਪੇਜ ਕਰਤਾ ਸਿਰਫ ਕਿ ਸਾਡੇ ਮੰਤਰੀ ਨੇ ਇਹ ਬੋਲਿਆ, ਤੇ ਉਹ 'ਚ ਪੱਚੀ ਸਾਲ ਲਿਖਿਆ, ਜਦਕਿ ਉਨੱਤੀ ਸਾਲ ਹੋ ਗਏ, ਵੈਸੇ ਫੌਜ ਡਾਕੂਮੈਂਟ ਲੱਗ ਰਿਹਾ ਉਹ।
ਤੀਜੀ ਵਾਰੀ ਸਰਕਾਰ ਲਗਾਤਾਰ ਕੰਟੀਨਿਊਸਲੀ ਤੀਜੀ ਵਾਰੀ ਸਰਕਾਰ ਆਮ ਆਦਮੀ ਪਾਰਟੀ ਦੀ। ਜੇ ਕੋਈ ਬੰਦਾ ਨੋਮੀਨੇਟਡ ਵੀ ਹੁੰਦਾ, ਗਵਰਨਮੈਂਟ ਦਾ ਹੁੰਦਾ ਕਿ ਬੀਜੇਪੀ ਦਾ ਹੁੰਦਾ? ਜਿਹੜਾ ਉਹਨਾਂ ਦਾ ਜੇਲ੍ਹਾਂ ਦਾ ਵਿਭਾਗ ਹੈ, ਉਹ ਸਟੇਟ ਗਵਰਨਮੈਂਟ ਦੇ ਅੰਡਰ ਹੈ ਤੇ ਲਗਾਤਾਰ ਤਿੰਨ ਸਾਲਾਂ ਤੋਂ ਤਾਂ ਸਰਕਾਰਾਂ ਉਹਨਾਂ ਦੀਆਂ ਨੇ।
ਤੇ ਫਿਰ ਬੰਦੇ ਜਿਹੜੇ ਨੋਮੀਨੇਟ ਵੀ ਹੁੰਦੇ ਆ ਕਿਸੇ ਕਮੇਟੀ ਦੇ ਵਿੱਚ ਜਾਂ ਕੋਈ ਵੀ ਹੁੰਦਾ ਜਾਂ ਐਕਸ ਅਫੀਸ਼ੀਓ ਵੀ ਹੁੰਦੇ ਆ, ਐਕਸ ਅਫੀਸ਼ੀਓ ਗਵਰਨਮੈਂਟ ਅਧਿਕਾਰੀ ਸਟੇਟ ਗਵਰਨਮੈਂਟ ਦੇ ਅੰਦਰ, ਚਾਹੇ ਉਹ ਜੇਲ੍ਹ ਦੇ ਨੇ, ਚਾਹੇ ਦੂਜੇ ਡਿਪਾਰਟਮੈਂਟ ਦੇ।
ਦਿੱਲੀ ਤੁਸੀਂ ਸਰ, ਉਹਦਾ ਉਹ ਉਹਦਾ ਉਹਦਾ ਨਾਂ ਹੈ Delhi Sentence Board,
Sentence Review Board.
Sentence Review Board. ਅੱਗੇ ਲਫ਼ਜ਼ ਹੈ ਦਿੱਲੀ। ਹੁਣ ਦਿੱਲੀ ਸੈਂਟੈਂਸ ਰਿਵਿਊ ਬੋਰਡ, ਸਰਕਾਰ ਕਿਹਦੀ ਦਿੱਲੀ? ਕੇਜਰੀਵਾਲ ਸਾਹਿਬ ਦੀ। ਮੈਜੋਰਿਟੀ ਕਿੰਨੀ? ਚਾਰ ਜਾਂ ਪੰਜ ਐਮਐਲਏ ਨੇ ਵਿਰੋਧੀ ਦੇ। ਵਿਰੋਧੀ ਧਿਰ ਦਾ ਕੋਈ ਐਮਐਲਏ ਉਸ ਰਿਵਿਊ ਬੋਰਡ 'ਚ ਮੈਂਬਰ ਹੈ? ਤੁਹਾਨੂੰ minutes of the meeting selective show ਕੀਤੀ ਹੈ। ਰਿਵਿਊ ਬੋਰਡ 'ਚ ਮੈਜੋਰਿਟੀ ਸਰਕਾਰ ਦੀ ਹੈ ਔਰ ਜਿਹੜੇ ਸਰਕਾਰ ਦੇ ਅਫਸਰ ਨੇ, ਜਿਹੜੇ ਇਹਨਾਂ ਦੇ ਮਤਹਿਤ ਚੱਲਦੇ ਆ, ਜਦ ਤੱਕ ਇਹਨਾਂ ਨੂੰ ਕੋਈ ਗੱਲ ਨਹੀਂ ਸੂਟ ਕਰਦੀ ਤੇ ਚੀਫ ਸੈਕਟਰੀ ਨੂੰ ਆਪਦੇ ਘਰੇ ਬੁਲਾ ਕੇ ਉਹਨੂੰ ਲਪੇੜੇ ਵੀ ਲਾ ਦਿੰਦੇ, ਉਹ ਵੀਡੀਓ ਵੀ ਜਨਤਕ ਹੋਈਆਂ ਨੇ। ਤੇ ਜਦ ਕੋਈ ਗੱਲ ਸੂਟ ਕਰਦੀ ਹੈ ਤੇ ਫੇਰ ਇਹ ਡਰਾਮਾ ਨਵਾਂ ਰਚ ਦਿੰਦੇ। ਔਰ ਕਮਾਲ ਦੀ ਗੱਲ ਹੈ ਕਿ ਜਵਾਬ ਦਿੱਲੀ ਸਰਕਾਰ ਨਹੀਂ ਦੇ ਰਹੀ ਹੈ, ਜਿਹੜਾ ਪੰਜਾਬ 'ਚ ਇੱਕ ਉਹਨਾਂ ਦਾ ਸਪੋਕਸਪਰਸਨ ਹੈ, ਜਿਹਦਾ ਪੰਜਾਬ ਸਰਕਾਰ 'ਚ ਨਾ ਦਿੱਲੀ ਸਰਕਾਰ 'ਚ ਕੋਈ ਅਹੁਦਾ, ਉਹ ਜਵਾਬ ਦੇ ਰਿਹਾ। So it is a pure lie. ਉਹਦੇ 'ਚ ਪੱਚੀ ਸਾਲ ਪਾਇਆ ਹੋਇਆ ਪ੍ਰੋਫੈਸਰ ਦਵਿੰਦਰਪਾਲ ਭੁੱਲਰ ਜੀ ਦਾ, ਬਟ ਕੀ ਜਦ ਕਿ ਰਿਕਾਰਡ ਹੈ ਉਨੱਤੀ ਸਾਲ ਹੈ ਐਂਡ ਸੱਤ ਟਾਈਮਸ ਉਸ ਨੂੰ ਰਿਜੈਕਟ ਕੀਤਾ ਗਿਆ। ਇਹ ਮੈਟਰ ਆਫ ਰਿਕਾਰਡ ਹੈ, ਕੇਜਰੀਵਾਲ ਸਾਹਿਬ ਨੇ ਆਪ ਐਡਮਿਟ ਕੀਤਾ। ਸੋ do not mislead, ਝੂਠ ਨਾ ਬੋਲੋ ਲੋਕਾਂ ਕੋਲੋਂ, ਕਿਉਂਕਿ ਬੰਦੀ ਸਿੰਘਾਂ ਦੇ ਮੁੱਦੇ ਤੇ ਤੁਸੀਂ ਕੇਜਰੀਵਾਲ ਸਾਹਿਬ ਦੀ ਇੱਕ ਸਟੇਟਮੈਂਟ ਦਿਖਾ ਦਿਓ ਜਿਹੜੀ ਕਹਿੰਦੀ ਹੈ ਕਿ ਇਹਨਾਂ ਨੂੰ ਛੱਡਤਾ ਜਾਵੇ, ਵਿਖਾਓ ਮੈਨੂੰ। ਸੋ ਵਾਟ ਸਪੋਕਸਪਰਸਨ ਸੇਜ਼, ਉਸ ਨੂੰ ਤਵੱਜੋ ਨਾ ਦਿਓ। It is a state board ਲਿਖਿਆ ਹੈ, Delhi State Review Board. State ਦੀ ਸਰਕਾਰ ਕਿਹਦੀ? ਆਮ ਆਦਮੀ ਪਾਰਟੀ।
ਸੱਤ ਚੋਂ ਸਰ, ਸੱਤ ਚੋਂ ਦੋ ਮੈਂਬਰ, ਇੱਕ ਜੁਡੀਸ਼ਰੀ ਹੈ, ਇੱਕ ਹੋਮ ਮਿਨਿਸਟਰ ਦਾ, ਪੰਜ ਇਹਨਾਂ ਦੇ ਗਵਰਨਮੈਂਟ ਦੇ ਦਿੱਲੀ।
सर, एक सवाल पूछना चाहेंगे punjab बचाओ यात्रा को लेके, सर, कितना फायदा होगा दो हज़ार चौबीस से पहले इस यात्रा से आपको?
देखो, आप ना ये कोई डिपस्टिक तो है नहीं जी फायदा नुकसान की। हर ऑपोजिशन पार्टी की जो punjab या सूबे के मुद्दे हैं, उनको लोगों के सामने ले आना है और लोगों ने उसके बाद फैसला करना है। सो ये किसी फायदे नुकसान से नहीं, जुम्मेवारी से, जो जुम्मेवारी बनती है हम उसको निभा रहे हैं। It is not to see what is the benefit or what is not the right thing, what is not going to benefit out of this. What is the true picture of Punjab from the borders of Wagah, where we demand free trade? जो बॉर्डर पे किसान है उनके लेके मुलाजिम ਕਿਸਾਨ, ਖੇਤ ਮਜ਼ਦੂਰ, ਵਪਾਰੀ, industry, law and order, industry leaving Punjab because of uh, bad governance, ये सब मुद्दे लेके लोगों के पास जाएंगे। No jobs. If there is a job, it's only for outsiders. People like Adil and Saxena will get jobs. उनको घर भी मिलेंगे उन क्योंकि उन्होंने झूठ फैलाना होता है, ਝੂਠ ਇਸ਼ਤਿਹਾਰ ਲਵਾਉਣੇ ਹੁੰਦੇ ਆ। ਸੋ ਉਹੋ ਜਿਹਿਆਂ ਨੂੰ ਨੌਕਰੀ ਵੀ ਹੈ, ਗਨਮੈਨ ਵੀ ਹੈ, ਇਨੋਵਾ ਗੱਡੀ ਵੀ ਹੈ ਤੇ ਪੰਜਾਬ ਦੇ ਨਿਆਣੇ ਜਹਾਜ਼ ਚੜ੍ਹ ਚੜ੍ਹ ਬਾਹਰ ਜਾ ਰਹੇ। Thank you, ਬਹੁਤ ਬਹੁਤ ਧੰਨਵਾਦ ਜੀ।